ਸਾਡਾ 30 ਸਾਲ ਦਾ ਯਾਦਗਾਰਾ ਸਲੱਛਾ ਅਸੀਂ ਇਸ ਮੱਤ ਦਾ ਡਿਗਰੀ ਹੋਇਆ ਅੱਜ ਤੱਕ ਅਸੀਂ ਨਹੀਂ ਜਾਣਾ ਤੁਸੀਂ ਹਰਗੋਬਿੰਦ ਕੌਰ ਨਾਲ ਗੱਲ ਕਰੋ ਸਾਡੇ ਪ੍ਰਧਾਨ ਹੈ ਤਾਂ ਫਿਰ ਇਹਨਾਂ ਨੇ ਸ਼ਾਮ ਨੂੰ ਸ਼ੁਰੂ ਕੀਤਾ ਆਪਣਾ ਪ੍ਰੋਟੈਸਟ ਕਰਦੇ ਹੋਏ ਅੰਦਰ ਵਜਿਬ ਕਰਦੇ ਕਾਰਨ ਸਾਹਮਣੇ ਹਾਂਜੀ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਜੂਨੀਅਨ ਵੱਲੋਂ ਫਰੀਦਕੋਟ ਦੇ ਵਿੱਚ ਕੈਬਨਟ ਮੰਤਰੀ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਦੇ ਡਾਕਟਰ ਬਲਜੀਤ ਕੌਰ ਉਹਨਾਂ ਦੇ ਘਰ ਦੇ ਸਾਹਮਣੇ ਅਸੀਂ ਇਹ ਦੁਪਹਿਰਾ ਸਾਹ ਦਾ ਪਾਠ ਕੀਤਾ ਦੇਸੀ ਆਵਦਾ ਜਿਹੜਾ ਸਰਕਾਰ ਦੇ ਸਾਹਮਣੇ ਆਪਦੀ ਮੰਗਾਂ ਨੂੰ ਲੈ ਕੇ ਆਈਆਂ ਇੰਨੀ ਗਰਮੀ ਦੇ ਵਿੱਚ ਸੌਣ ਦਾ ਮਹੀਨਾ ਇਹਨਾਂ ਦਿਨਾਂ ਦੇ ਵਿੱਚ ਕੋਈ ਪਛੈਤਾਂ ਲੈ ਕੇ ਨਹੀਂ ਜਾਂਦਾ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਔਰਤਾਂ ਦਾ ਦਾ ਬਹੁਤ ਮਾਨ ਸਨਮਾਨ ਤੇ ਉਹਨਾਂ ਦਾ ਖਿਆਲ ਰੱਖਿਆ ਜਾਂਦਾ ਧੀਆਂ ਦੇ ਸੰਧਾਰੇ ਜਾਂਦੇ ਆ ਨੋਹਾਂ ਦੇ ਸੰਧਾਰੇ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਇਸ ਮਹੀਨੇ ਦੇ ਵਿੱਚ ਇਹ ਮਹਿਸੂਸ ਕਰਾਇਆ ਜਾਂਦਾ ਵੀ ਤੁਸੀਂ ਖਾਸ ਹੋ ਪਰ ਇੱਥੇ ਇਸ ਪੰਜਾਬ ਸਰਕਾਰ ਦਾ ਇਹ ਹਾਲਾਂਕਿ ਇਹਨਾਂ ਨੇ ਸਾਡੇ ਤੇ ਇਨੇ ਜ਼ੁਲਮ ਕੀਤੇ ਆ ਸਾਨੂੰ ਅੱਜ ਇੱਥੇ ਆਉਣ ਵਾਸਤੇ ਮਜਬੂਰ ਕੀਤਾ ਅਸੀਂ ਅੱਜ ਪਹਿਲੇ ਦਿਨ ਨਹੀਂ ਆਈਆਂ ਸਾਸੀ ਲਗਾਤਾਰ 6 ਮਹੀਨੇ ਤੋਂ ਇੱਥੇ ਆ ਰਹੀਆਂ ਅਸੀਂ ਇਹਨਾਂ ਨੂੰ ਨੋਰਸ ਦੇ ਰਹੀਆਂ ਸਾਡੇ ਨਾਲ ਗੱਲ ਕਰੋ ਪਰ ਇਹ ਸਰਕਾਰ ਸਾਡੇ ਨਾਲ ਗੱਲ ਕਰਨ ਤੋਂ ਅਨਕਾਰੀ ਹੈ ਮੰਤਰੀ ਸਾਡੇ ਨਾਲ ਗੱਲ ਕਰਨ ਤੋਂ ਅਨਕਾਰੀ ਹੈ ਅੱਜ ਸਾਡੇ ਖੜਿਆ ਖੜਿਆ ਸਾਡੇ ਸਾਹਮਣੇ ਚਲੇ ਗਏ ਸਾਨੂੰ ਉਹਨਾਂ ਨੇ ਬੁਲਾਇਆ ਤੱਕ ਨਹੀਂ ਪੁੱਛਿਆ ਤੱਕ ਨਹੀਂ ਵੀ ਤੁਸੀਂ ਕਿਉਂ ਆਈਆਂ ਦੂਜੀਆਂ ਯੂਨੀਅਨ ਹੈਗੀਆਂ ਦੋ ਉਹਨਾਂ ਨੂੰ ਸੱਦ ਕੇ ਉਹਨਾਂ ਨਾਲ ਗੱਲਬਾਤ ਕਰ ਰਹੇ ਐ ਪਰ ਜਿਹੜੇ ਸਾਡੇ ਮੁੱਦੇ ਆ ਉਹਨਾਂ ਤੇ ਉਹ ਗੱਲ ਨਹੀਂ ਕਰਦੇ ਉਹਨਾਂ ਨੂੰ ਸੱਦ ਕੇ ਲਿਪਾ ਪੋਚੀ ਕਰਕੇ ਤੋੜ ਦਿੰਦੇ ਆ ਵੀ ਸਾਡੇ ਹੱਕ 'ਚ ਬਿਆਨ ਦੇ ਦਿਓ ਸੋ ਅਸੀਂ ਜਿਹੜਾ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਡੇ ਨਾਲ ਟੇਬਲ ਤੇ ਬੈਠੋ ਗੱਲ ਕਰੋ ਸਾਨੂੰ ਤੁਸੀਂ ਇਸ ਤਰ੍ਹਾਂ ਗਰਮੀ ਦੇ ਵਿੱਚ ਨਾ ਮਾਰੋ ਕਿਹੜੀਆਂ ਜਾਇਜ਼ ਮੰਗਾਇਆ ਜਿਹੜੀਆਂ ਕਰਕੇ ਤੁਹਾਨੂੰ ਇੱੱਥੇ ਬੈਠਣਾ ਪੈ ਰਿਹਾ ਸਾਡੀਆਂ ਮੰਗਾਂ ਬੜੀਆਂ ਹੱਕੀ ਤੇ ਜਾਇਜ਼ ਆ ਜੀ ਅਸੀਂ ਮੰਗ ਰਹੇ ਹਾਂ ਕਿ ਆਂਗਣਵਾੜੀ ਕੇਂਦਰਾਂ ਦੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਬਿਠਾਏ ਗਏ ਆ ਉਹ ਬੱਚੇ ਤਿੰਨ ਤੋਂ 6 ਸਾਲ ਦੇ ਵਾਪਸ ਆਂਗਣਵਾੜੀਆਂ ਦੇ ਵਿੱਚ ਆਉਣ ਆਂਗਣਵਾੜੀ ਵਰਕਰ ਨੂੰ ਨਵੀਂ ਐਜੂਕੇਸ਼ਨ ਨੀਤੀ ਦੇ ਤਹਿਤ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਕੋਰਸ ਕਰਾਇਆ ਜਾ ਰਿਹਾ ਐਂਟੀਟੀ ਦਾ ਪੰਜਾਬ ਦੇ ਵਿੱਚ ਵੀ ਐਂਟੀਟੀ ਦਾ ਕੋਰਸ ਕਰਾਇਆ ਜਾਵੇ ਸਾਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ ਆਂਗਣਵਾੜੀਆਂ ਦੇ ਵਿੱਚ ਜਿਹੜਾ ਰਾਸ਼ਨ ਆ ਰਿਹਾ ਇਸ ਵੇਲੇ ਇੱਕ ਸਾਲ ਤੋਂ ਅਸੀਂ ਇੱਕ ਸਾਲ ਤੋਂ ਇਹਨਾਂ ਦੇ ਮੰਤਰੀ ਦੇ ਪਰੇ ਧਿਆਨ ਤਾਂ ਦੇਣਗੇ ਜੇ ਇਹਨਾਂ ਨੂੰ ਨਾ ਪਤਾ ਹੋਵੇ ਇਹਨਾਂ ਨੂੰ ਪਤਾ ਇਹਨਾਂ ਨੇ ਸੋਚ ਕੇ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਪਹਿਲਾਂ ਪਿਛਲੇ 30 ਸਾਲ ਤੋਂ ਸਰਕਾਰੀ ਅਦਾਰਿਆਂ ਤੋਂ ਰਾਸ਼ਨ ਆ ਰਿਹਾ ਸੀ ਇਹਨਾਂ ਨੇ ਕਮਿਸ਼ਨ ਦੇ ਚੱਕਰ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਰਾਸ਼ਨ ਦੇ ਤਾਂ ਅੰਗਣਵਾੜੀਆਂ ਦਾ ਠੇਕੇ ਤੇ ਚੰਡੀਗੜ੍ਹ ਸਵੀਟਸ ਪ੍ਰਕਾਸ਼ ਮਸਾਲੇ ਜਿਹੜਾ ਕੱਚਾ ਰਾਸ਼ਨ ਖਰਾਬ ਰਾਸ਼ਨ ਅੰਗਣਵਾੜੀਆਂ ਚ ਸਪਲਾਈ ਹੋ ਰਿਹਾ ਬੈਨੀਫਿਸ਼ੀਰੀ ਲੈਣ ਤੋਂ ਅਨਕਾਰੀ ਹੈ ਬੱਚੇ ਬਿਮਾਰ ਹੋ ਰਹੇ ਸਾਡੀ ਮੰਗ ਹੈ ਕਿ ਉਹ ਪਹਿਲਾਂ ਵਾਂਗ ਵੇਰ ਕੇ ਤੇ ਮਾਰਕੀਟ ਫੈੱਡ ਤੋਂ ਆਉਣਾ ਚਾਹੀਦਾ ਹੈ ਉਹਨੂੰ ਜਿਹੜਾ ਰਾਸ਼ਨ ਦੀ ਸਪਲਾਈ ਨੂੰ ਠੀਕ ਕਰੋ ਤੇ ਅੰਗਣਵਾੜੀ ਵਰਕਰਾਂ ਨੁਪੱਤਾ ਤੁਸੀਂ ਕਿਹਾ ਸੀ ਦੁੱਗਣਾ ਕਰਾਂਗੇ ਉਹਨੂੰ ਦੁੱਗਣਾ ਕਰੋ ਤੇ 10-10 ਮਹੀਨੇ ਤੋਂ ਸਾਡੀਆਂ ਆਂਗਣਵਾੜੀ ਵਰਕਰਾਂ ਮਾਨ ਪੱਤੇ ਨੂੰ ਤਰਸ ਰਹੀਆਂ ਉਹਨਾਂ ਦਾ ਮਾਨ ਪੱਤਾ ਦਿਓ ਸੋ ਆਹ ਛੋਟੀਆਂ-ਛੋਟੀਆਂ ਮੰਗਾਂ ਇੱਕ ਜਿਹੜਾ ਹੈਗਾ ਕਿ ਸਾਡਾ ਇਹਨਾਂ ਨੇ ਮੈਨੂੰ ਬਿਨਾਂ ਕਿਸੇ ਕਸੂਰ ਤੋਂ ਸਜ਼ਾ ਦਿੱਤੀ ਹੈ ਮੈਂ ਮੇਰੀਆਂ ਸਵਾਵਾਵਾਂ ਖਤਮ ਕਰਤੀਆਂ ਪਿਛਲੇ 34 ਸਾਲ ਤੋਂ ਮੈਂ ਨੌਕਰੀ ਦੇ ਵਿੱਚ ਆ 30 ਸਾਲ ਤੋਂ ਮੈਂ ਯੂਨੀਅਨ ਚ ਲੋਕਾਂ ਦੇ ਹੱਕਾਂ ਲਈ ਲੜ ਰਹੀਆਂ ਜੇਲਾਂ ਗਈ ਧਰਨੇ ਕੀਤੇ ਸੰਘਰਸ਼ ਕੀਤੇ ਬਹੁਤ ਕੁਝ ਹੋਇਆ ਪਰ ਕਿਸੇ ਸਰਕਾਰ ਨੇ ਇਹ ਜਿਆ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਬਦਲਾਖੋਰੀ ਦੀ ਨੀਤੀ ਦੇ ਤਹਿਤ ਬਿਨਾਂ ਕਿਸੇ ਕਾਰਨ ਤੋਂ ਮੇ ਮਾਂਗਾ ਕੇ ਸਵਾਮਤ ਤਰੰਤ ਬਹਾਲ ਕੀਤੀਆਂ ਜਾਣ। ਮੈਡਮ ਪਿਛਲੇ ਦਿਨ ਵੀ ਤੁਸੀਂ ਇੱਥੇ ਪ੍ਰੋਟੈਸਟ ਕੀਤਾ ਸੀ ਪੂਰੇ ਪੰਜਾਬ ਦੇ ਵਰਕਰਾਂ ਦੀ ਪਹੁੰਚ ਸੀ ਤੁਹਾਡੇ ਨਾਲ ਤੋਂ ਬਾਅਦ رابطہ ਹੋਇਆ ਹੈ। ਅਗਰ ਜੇ ਹੁਣ ਵੀ ਤੁਹਾਡੇ ਨਾਲ ਕੋਈ رابطہ ਨਹੀਂ ਹੁੰਦਾ ਪੰਜਾਬ ਸਰਕਾਰ ਦਾ ਜਾਂ ਕਮੇਲ ਮੰਤਰੀ ਦਾ ਪਰ ਅਗਲੀ ਰੂਪਰੇਖਾ ਕਿਸ ਤਰੀਕੇ ਦੀ ਹੈ ਪਹਿਲਾਂ ਤਾਂ ਮੈਂ ਇਹ ਕਹਾਂ ਵੀ ਇਹਨਾਂ ਨੇ ਸਾਡੇ ਨਾਲ ਕੋਈ رابطہ ਕੀਤਾ ਹੀ ਨਹੀਂ ਇਹ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ ਅੱਜ ਦਾ ਧਰਨਾ ਜਿਹੜਾ ਸਾਡਾ ਸੀਗਾ ਜਾਂ ਜਿਹੜਾ ਵੀ ਅਸੀਂ ਅੱਜ ਸਿਮਰਨ ਦਾ ਪ੍ਰੋਗਰਾਮ ਸੀ ਸਾਡਾ ਇਹਨੂੰ ਵੀ ਇਹਨਾਂ ਨੇ ਸਬੋਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਕੱਲ੍ਹ ਦੇ ਲੱਗੇ ਹੋਏ ਐ ਅੱਜ ਐਤਵਾਰ ਸੀ ਇਹਨਾਂ ਨੇ ਕਿਹਾ ਵੀ ਸਾਰੀਆਂ ਵਰਕਰਾਂ ਸੈਂਟਰਾਂ ਦੇ ਵਿੱਚ ਰਹੋ ਸੀਡੀਪੀ ਆਉਣਗੇ ਮੰਤਰੀ ਮੈਡਮ ਆਪ ਆਉਣਗੇ ਆਏ ਮੈਸੇਜ ਆਏ ਵੀ ਮੰਤਰੀ ਮੈਡਮ ਸੈਂਟਰਾਂ 'ਚ ਆਉਣਗੇ ਦੇਖੋ ਐਤਵਾਰ ਦੇ ਦਿਨੇ ਸਾਨੂੰ ਧਰਨਾ ਕਰਨੀ ਕਰਨ ਦੇ ਰਹੇ ਹੈਗੇ ਗੱਲਬਾਤ ਨਹੀਂ ਕਰਨਾ ਚਾਹੁੰਦੇ ਸਾਨੂੰ ਇਹ ਖਰਾਬ ਕਰਨਾ ਚਾਹੁੰ ਡਰਾਉਣਾ ਚਾਹੁੰਦੇ ਆ ਅੱਜ ਵੀ ਇਹਨਾਂ ਨੇ ਸਾਰੀ ਕਲੋਨੀ ਚ ਰਸੇ ਬੰਨੇ ਪੁਲਸ ਨੇ ਸਾਨੂੰ ਅੰਦਰ ਆਉਣ ਤੋਂ ਰੋਕਿਆ ਤੇ ਜਿਹੜੇ ਡੀਐਸਪੀ ਸਮਸ਼ੇਰ ਸਿੰਘ ਸੀ ਉਹਨਾਂ ਨੇ ਮੇਰੇ ਵਾਸਤੇ ਕਿਹਾ ਕਹਿੰਦੇ ਉਹਨੂੰ ਪ੍ਰਧਾਨ ਨੂੰ ਫੜੋ ਇਹਨੂੰ ਚੱਕ ਲੋ ਇਹਨਾਂ ਨੇ ਜਿਹੜੀ ਇਹਨਾਂ ਦੇ ਫੋਰਸ ਸੀਗੀ ਨਾਲ ਉਹਨਾਂ ਨੂੰ ਆਰਡਰ ਕੀਤਾ ਚਾਰ ਜਿਹੜੇ ਸਪਾਈ ਲੱਗੇ ਦੋ ਜਣਿਆਂ ਨੇ ਮੇਰੀਆਂ ਇੱਕ ਪਾਸੇ ਬਾਹਾਂ ਫੜੀਆਂ ਦੋਵਾਂ ਨੇ ਇੱਕ ਪਾਸਿਓ ਮੈਨੂੰ ਤੱਕੇ ਮਾਰੇ ਮੈਨੂੰ ਖਿੱਚ ਕੇ ਲੈ ਜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ ਅੱਜ ਕਿ ਅਸੀਂ ਇੱਥੇ ਇਕੱਠੀਆਂ ਨਾ ਹੋਈਏ ਸੋ ਇੱਕ ਤਾਂ ਇਹ ਐ ਦੂਜੀ ਗੱਲ ਮੈਂ ਕਹਿਣਾ ਚਾਹਣੀ ਜੇ ਸਰਕਾਰ ਸਾਡੇ ਨਾਲ ਗੱਲ ਨਹੀਂ ਕਰੂਗੀ ਤੇ ਭੁੱਲ ਜਾਣ ਵੀ ਇਹ ਸਾਨੂੰ ਡਰਾ ਲੈਣਗੇ ਸਾਡਾ ਜਿਹੜਾ ਆਪਦੇ ਹੱਕਾਂ ਦਾ ਪ੍ਰਦਰਸ਼ਨ ਐ ਇਸ ਤਰ੍ਹਾਂ ਹੀ ਜਾਰੀ ਰਹੂਗਾ ਅਸੀਂ ਡਰਨ ਵਾਲੀਆਂ ਨਹੀਂ ਅਸੀਂ 30 ਸਾਲ ਤੋਂ ਲੜ ਰਹੀਆਂ ਅਸੀਂ 25 ਸਾਲ ਹੋਰ ਲੜ ਲਾਂਗੇ